ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਦੀ ਵੀਡੀਓ ਹੈਗੀ ਆ Free range murgi farm ਉੱਤੇ ਤੇ ਆਪਣੇ ਨਾਲ ਨੇ ਚਾਚਾ ਜੀ। ਆਪਾਂ ਇਹਨਾਂ ਤੋਂ ਸਾਰਾ ਕੁਝ ਜਾਣਾਂਗੇ ਵੀ ਕਦੋਂ ਇਹਨਾਂ ਨੇ Murgi Farm ਖੋਲ੍ਹਿਆ ਤੇ ਕਿਵੇਂ ਕਿਹੜੇ ਕਿਹੜੇ ਬਰੀਡ ਰੱਖੀ ਹੋਈ ਆ ਤੇ ਕਿਹੜੇ ਆਂਡੇ ਕਿਵੇਂ ਸੇਲ ਵਧੀਆ ਹੋਈ ਜਾਂਦੇ ਨੇ, ਯਾਨੀ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਕਰਦੇ ਹਾਂ ਚਾਚਾ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਚਾਚਾ ਜੀ, ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਵੇਰਵਾ ਦੇ ਦਿਓ ਆਪਣਾ ਇੱਕ ਵਾਰ।
ਮੇਰਾ ਨਾਮ ਰਣਜੀਤ ਸਿੰਘ ਆ, ਪਿੰਡ ਧਮੋਟ ਕਲਾਂ, ਜ਼ਿਲ੍ਹਾ ਲੁਧਿਆਣਾ।
ਜੀ।
ਹਾਂਜੀ।
ਚਾਚਾ ਜੀ, ਵੀ ਆਪਾਂ ਗੱਲ ਕਰੀਏ ਵੀ ਤੁਹਾਨੂੰ ਇਹ ਮੁਰਗੀ ਦਾ ਸ਼ੌਂਕ ਕਿਵੇਂ ਜਾਗਿਆ, ਕਦੋਂ ਤੋਂ ਤਾਂ ਜਾਗਿਆ ਨਾਲੇ?
ਇਹ ਮੈਂ ਆਪਣੇ ਬੱਚਿਆਂ ਕੋਲ ਕਨੇਡਾ ਗਿਆ ਹੋਇਆ ਸੀਗਾ।
ਜੀ ਜੀ।
ਉੱਥੋਂ ਮੇਰਾ ਇੱਕ ਦੋਸਤ ਆ ਪਿੰਡ ਦਾ ਹੀ, ਉਹ US ਰਹਿੰਦਾ, ਉਹਦੇ ਕੋਲ ਚਲੇ ਗਏ।
ਜੀ। ਅੱਛਾ, ਅਮਰੀਕਾ ਚਲੇ ਗਏ ਕੈਨੇਡਾ ਤੋਂ?
ਅਮਰੀਕਾ, ਹਾਂ। ਉਹਦੇ ਕੋਲ ਘੁੰਮਣ ਗਿਆ 2-3 ਮਹੀਨੇ ਖਾਤਰ।
ਜੀ।
ਉੱਥੇ ਇੱਕ ਗੋਰੇ ਨੇ ਕੀਤਾ ਹੋਇਆ ਸੀਗਾ।
ਅੱਛਾ।
ਉਹ ਤੋਂ ਮੈਂ ਸੋਚਿਆ ਵੀ ਮੈਂ ਵੀ ਪਿੰਡ ਜਾ ਕੇ ਕਰ ਸਕਦਾ।
ਸਹੀ ਗੱਲ ਆ।
ਬਸ ਉੱਥੋਂ ਹੀ ਆਈਡੀਆ ਆਇਆ, ਇੱਥੇ ਆ ਕੇ ਮੋਰਚਾ ਗੱਡਤਾ।
ਅੱਛਾ।
ਹਾਂ ਹਾਂ।
ਤੇ ਫਿਰ ਇੱਥੇ ਕਦੋਂ ਗੱਡਿਆ ਸੀ ਮੋਰਚਾ ਆਪਾਂ ਨੇ ਫਿਰ?
ਇੱਥੇ ਗੱਡਿਆ 2020 ਚ।
20 ਦੇ ਵਿੱਚ। ਉਹ ਟਾਈਮ ਤਾਂ ਕਰੋਨਾ ਆਇਆ ਹੋਇਆ ਸੀ, ਯਾਨੀ ਮੰਨ ਲਾ ਵੀ।
ਹਾਂ, ਕਰੋਨਾ 'ਚ ਉੱਥੇ ਕਨੇਡਾ 'ਚ ਫਸ ਗਏ ਸੀਗੇ।
ਅੱਛਾ।
ਕਰੋਨਾ 'ਚ ਪਹਿਲਾਂ ਦਿੱਲੀ ਏਅਰਪੋਰਟ ਤੋਂ ਮੈਨੂੰ ਬੰਦ ਕਰਕੇ ਆ ਮਹਿਕਮੇ ਵਾਲੇ ਇੱਥੇ ਯੂਨੀਵਰਸਿਟੀ ਕੈਂਪ 'ਚ ਲਿਆਏ।
ਹਾਂ।
ਉੱਥੇ 20 ਦਿਨ ਰੱਖਿਆ ਉਹਨਾਂ ਨੇ।
ਹਾਂ ਹਾਂ।
20 ਦਿਨ ਤੋਂ ਬਾਅਦ ਮੈਨੂੰ ਫਿਰ ਘਰ ਭੇਜਤਾ।
ਹਾਂ ਹਾਂ।
ਉਦੋਂ ਬਾਅਦ ਮੈਂ ਮੱਥ ਲਿਆ, ਮੈਂ ਕਿਹਾ ਵੀ ਇੱਥੇ ਹੀ ਹੁਣ ਕੰਮ ਕਰਨਾ।
ਹੂੰ।
ਉਦੋਂ ਬਾਅਦ ਥੋੜਾ ਥੋੜਾ ਸ਼ੁਰੂ ਕਰਤਾ ਕੰਮ।
ਅੱਛਾ, ਤੇ ਮੰਨ ਲਓ ਤੁਸੀਂ ਸਿਖਲਾਈ ਵੀ ਲਈ ਸੀ ਕਿਸੇ ਤੋਂ ਕੋ ਉਦਾਂ ਹੀ ਕਰਤਾ ਸਟਾਰਟ?
ਪੰਜਾਬ agriculture ਯੂਨੀਵਰਸਿਟੀ ਤੋਂ 7 ਦਿਨ ਦਾ ਕੋਰਸ ਕੀਤਾ ਸੀਗਾ।
ਅੱਛਾ ਜੀ। ਤੇ ਪਹਿਲੀ ਵਾਰ ਆਪਾਂ ਨੇ ਕਿੰਨੇ ਕੁ ਮੰਨ ਲਾ ਚੂਚੇ ਰੱਖੇ ਤੇ ਕਿਹੜੀ ਬਰੀਡ ਰੱਖੀ ਆਪਾਂ ਨੇ?
ਪਹਿਲੀ ਵਾਰੀ RIR 300 ਚੂਚਾ ਯੂਨੀਵਰਸਿਟੀ ਤੋਂ ਲਿਆਂਦਾ ਸੀਗਾ।
ਹਾਂਜੀ। ਜੀ।
18 ਰੁਪਏ ਨੂੰ ਚੂਚਾ ਮਿਲਿਆ ਸੀ।
ਅੱਛਾ ਜੀ।
ਫਰਵਰੀ ਮਹੀਨਾ ਸੀਗਾ ਸ਼ਾਇਦ, ਕਿਹੜੇ ਸੰਨ ਦਾ, 21 ਦਾ ਸੀਗਾ।
ਅੱਛਾ ਜੀ।
ਫਰਵਰੀ ਚ ਲਿਆਂਦਾ ਸੀ। ਚਲੋ ਥੋੜੇ ਬਹੁਤੇ ਉਹਨਾਂ ਚੋਂ ਮਰ ਗਏ।
ਹਾਂਜੀ।
ਫਿਰ ਵੀ 250 ਸਾਡਾ ਬੜਾ ਹੋ ਗਿਆ ਸੀ। ਪਹਿਲੇ ਸਾਲ ਅਸੀਂ ਤਕਰੀਬਨ 175 ਆਂਡਾ ਵੇਚ ਦਿੰਦੇ ਸੀ।
ਅੱਛਾ। ਠੀਕ ਆ ਜੀ।
ਹਾਂਜੀ।
ਜੀ, ਤੁਹਾਨੂੰ ਪਹਿਲਾਂ ਮੰਨ ਲਓ ਕੋਈ ਔਖਿਆਈਆਂ ਵੀ ਆਈਆਂ ਹੋਣਗੀਆਂ ਜਦ ਪਹਿਲਾਂ ਨਵਾਂ ਖੋਲ੍ਹਿਆ ਆਪਾਂ ਨੇ, ਬੰਦੇ ਨੂੰ ਮੁਸ਼ਕਲਾਂ ਪਰੇਸ਼ਾਨੀਆਂ?
ਮੁਸ਼ਕਲਾਂ ਸਾਨੂੰ ਆਂਡੇ ਵੇਚਣ ਦੀਆਂ ਆਈਆਂ ਸੀ। ਪਹਿਲਾਂ ਪਹਿਲਾਂ ਮੈਂ ਪੈਲ ਆਂਡੇ ਦੇ ਕੇ ਆਉਂਦਾ ਹੁੰਦਾ ਸੀ, ਦੋ ਚਾਰ ਕੁ ਟਰੇਆਂ ਹੁੰਦੀਆਂ ਸੀ।
ਅੱਛਾ ਜੀ। ਠੀਕ ਆ ਜੀ।
ਤੇ 10 ਕੁ ਦਿਨ ਉੱਥੇ ਦਿੱਤੇ, 10 ਦਿਨ ਬਾਅਦ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਤੇ ਇੱਥੇ ਆਉਣ ਲੱਗ ਗਏ, ਬਾਹਰ ਆ ਬੋਰਡ ਲਾਤਾ।
ਜੀ। ਠੀਕ ਆ ਜੀ।
ਤੇ ਉਹ ਦਿਨ ਗਿਆ, ਆਹ ਦਿਨ ਆਇਆ, ਸਾਨੂੰ ਸਾਡੇ ਤਕਰੀਬਨ 30 ਟਰੇਆਂ ਤੱਕ ਰੋਜ਼ ਦੀ ਪ੍ਰੋਡਕਸ਼ਨ ਕਰ ਲੈਂਦੇ ਆ।
ਜੀ।
ਤੇ ਸਾਰੀਆਂ ਇੱਥੇ ਵਿਕ ਜਾਂਦੀਆਂ ਨੇ।
ਜੀ ਜੀ।
ਦੂਰ ਦੂਰ ਤੱਕ ਸਾਡੇ ਗਾਹਕ ਨੇ, ਚੰਡੀਗੜ੍ਹ ਤੋਂ ਵੀ ਗਾਹਕ ਆ ਜਾਂਦਾ, ਲੰਘਿਆ ਜਾਂਦਾ ਰੋਡ ਤੋਂ।
ਜੀ।
ਦਿੱਲੀ ਵੀ ਆਂਡੇ ਚਲੇ ਜਾਂਦੇ ਨੇ, ਇੱਧਰ ਸੰਗਰੂਰ ਧੂਰੀ ਤੱਕ ਰੋਡ ਜਾਂਦੀ ਆ।
ਜੀ। ਹਾਂਜੀ ਹਾਂਜੀ।
ਸਭ ਜਗ੍ਹਾ ਸਾਡੇ ਆਂਡੇ ਚਲੇ ਜਾਂਦੇ ਨੇ ਇੱਥੋਂ।
ਜੀ।
ਰੋਡ ਦੇ ਉੱਤੇ ਕਰਕੇ ਸਾਡੀ ਲੋਕੇਸ਼ਨ ਬਹੁਤ ਵਧੀਆ।
ਦਰਸ਼ਕੋ ਦੱਸ, ਹੁਣ ਆਪਣੇ ਕੋਲ ਕਿਹੜੀਆਂ ਕਿਹੜੀਆਂ ਬਰੀਡਾਂ ਰੱਖੀਆਂ ਨੇ ਚਾਚਾ ਜੀ?
ਹੁਣ ਸਾਡੇ ਕੋਲ ਤਿੰਨ ਬਰੀਡਾਂ ਨੇ।
ਜੀ।
RIR ਆ, kadaknath ਆ ਤੇ ਆਸਟ੍ਰੇਲੀਅਨ ਬਰੀਡ ਆ ਬਲੈਕ ਐਸਟ੍ਰੋਲੋਰਪ।
ਹਾਂਜੀ। ਜੀ। ਠੀਕ ਆ ਜੀ।
500 ਮੁਰਗੀ ਬਲੈਕ ਐਸਟ੍ਰੋਲੋਰਪ ਆ, 300 kadaknath ਆ ਤੇ 500 ਹੈਗੀ ਸਾਡੇ ਕੋਲ RIR।
ਜੀ। ਹਾਂਜੀ। ਜੀ।
ਹਾਂਜੀ।
ਇਹ ਚਾਚਾ ਜੀ, ਮਾੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਵੀ RIR breed ਦੇ ਵਿੱਚ ਤੇ kadaknath ਦੇ ਵਿੱਚ ਇਹਨਾਂ 'ਚ ਕੀ ਪ੍ਰੋਬਲਮ ਆਉਂਦੀਆਂ ਹੁੰਦੀਆਂ ਨੇ?
ਜਿਹੜੀ RIR breed ਆ,
ਹਾਂਜੀ।
ਇਹ ਥੋੜੀ ਜਿਹੀ ਬਿਮਾਰੀ ਇਹਨੂੰ ਥੋੜੀ ਜਿਹੀ ਵੱਧ ਲੱਗਦੀ ਆ, ਜਾਣੀ kadaknath ਤੇ ਬਲੈਕ ਐਸਟ੍ਰੋਲੋਰਪ ਨੂੰ ਤਾਂ ਲੱਗਦੀ ਹੀ ਨਹੀਂ ਬਿਮਾਰੀ।
ਜੀ। ਜੀ।
ਉਹਨਾਂ ਦਾ ਮੋਰਟੈਲਿਟੀ ਰੇਟ ਤਾਂ ਬਹੁਤ ਘੱਟ ਆ, ਉਹ ਨਹੀਂ ਮਰਦੀਆਂ ਮੁਰਦੀਆਂ, ਇਹ ਕਦੇ ਕਦੇ ਮਰ ਜਾਂਦੀ ਆ।
ਜੀ ਜੀ।
ਵੈਸੇ ਵੈਕਸੀਨੇਸ਼ਨ ਅਸੀਂ ਸਾਰੀਆਂ ਕਰਕੇ ਰੱਖਦੇ ਆ।
ਅੱਛਾ। ਅੱਛਾ, ਵੈਕਸੀਨੇਸ਼ਨ ਫਿਰ ਆਪੇ ਕਰ ਲੈਂਦੇ
ਹਾਂ, ਆਪੇ ਯੂਨੀਵਰਸਿਟੀ ਵਾਲੇ ਸਾਨੂੰ ਗਾਈਡ ਕਰਦੇ ਨੇ ਨਾ, ਡਾਕਟਰ ਸਾਹਿਬ ਉੱਥੇ ਜੋ ਅਸੀਂ ਸਲਾਹ ਲੈਂਦੇ ਰਹਿੰਦੇ ਆ।
ਜੀ? ਅੱਛਾ ਜੀ, ਅੱਛਾ ਜੀ।
ਹਾਂ ਹਾਂ।
ਤੁਹਾਡੇ ਨਾਲ ਮੰਨ ਲਓ ਤੁਸੀਂ ਮੁਰਗੀਆਂ ਲੈਂਦੇ ਹੋ, ਕਦੇ ਕੋਈ ਧੋਖਾਧੜੀ ਤਾਂ ਨਹੀਂ ਹੋਈ ਵੀ ਮੁਰਗੀ ਨਿਕਲਿਆ ਹੁਣ?
ਨਹੀਂ ਆਏ, ਉਹ ਤਾਂ ਕਹਿ ਕੇ ਦਿੰਦੇ ਨੇ ਵੀ ਅੱਧੇ 60-40 ਦੀ ਅਨੁਪਾਤ ਨਾਲ ਨਿਕਲਣਗੇ।
ਹਾਂਜੀ। ਅੱਛਾ।
ਹੁਣ ਅਸੀਂ ਆਪਦਾ ਵੀ ਸ਼ੁਰੂ ਕਰ ਲਿਆ, ਥੋੜਾ ਇਨਕੂਬੇਟਰ ਲਿਆਂਦਾ, ਆਪਦੇ ਚੂਚੇ ਕਢਾ ਕੇ ਐਤਕੀ ਵੇਚੇ ਵੀ ਨੇ ਚੂਚੇ ਅਸੀਂ ਸਿਆਲਾਂ 'ਚ।
ਅੱਛਾ। ਜੀ ਜੀ। ਅੱਛਾ, ਤੁਹਾਡੇ ਕੋਲ ਆਪਦੀ ਹੈਚਰੀ ਹੈਗੀ ਆ ਤਿਆਰ ਕਰੀ ਹੋਈ?
ਨਾ, ਹੈਚਰੀ ਬੜੀ ਨਹੀਂ, ਅਸੀਂ 1500 ਚੂਚੇ ਕਢਾਉਣ ਦਾ ਇੱਕ ਇਨਕੂਬੇਟਰ ਲਿਆਂਦਾ, ਘਰੇ ਰੱਖਿਆ ਹੋਇਆ।
ਅੱਛਾ। ਅੱਛਾ ਜੀ।
ਹਾਂ ਹਾਂ।
ਯਾਨੀ 1500 ਚੂਚਾ ਕਢਾ ਸਕਦੇ ਹਾਂ ਆਪਾਂ ਇਹਨਾਂ
1500 ਆਂਡਾ ਇੱਕ ਟਾਈਮ ਰੱਖ ਦਿੰਨੇ ਆ।
ਇੱਕ ਟਾਈਮ, ਉਸ ਤੋਂ ਬਾਅਦ ਵਿੱਚ 1500 ਫੇਰ ਰੱਖਿਆ ਜਾਊ 22ਵੇਂ ਦਿਨ।
ਹਾਂ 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 ਹਾਂ, 22ਵੇਂ ਦਿਨ ਰੱਖਿਆ ਜਾਂਦਾ। ਹੂੰ ਹੂੰ।
ਅੱਛਾ, ਇਸ ਵਾਰ ਆਪਾਂ ਨੇ ਸੇਲ ਵੀ ਕੀਤੇ ਨੇ, ਹੈ ਜੀ?
ਹਾਂ, ਚੂਚੇ ਸੇਲ ਵੀ ਕੀਤੇ ਨੇ।
ਠੀਕ ਆ ਜੀ।
ਹਾਂਜੀ।
ਯਾਨੀ ਇਹਨਾਂ ਚੋਂ ਮੁਨਾਫਾ ਕਮਾਉਣ ਦਾ ਮੰਨ ਲਓ ਕਈ ਸਾਧਨ ਨੇ, ਮੰਨ ਲਓ ਚੂਚੇ ਕਿਹੜੇ ਕਿਹੜੇ ਸਾਧਨ ਨੇ ਇਹਨਾਂ ਦੇ ਵਿੱਚੋਂ?
ਚੂਚੇ ਵੀ ਹੁਣ ਸੇਲ ਕਰ ਲੈਂਦੇ ਆ। ਐਤਕੀ ਅਸੀਂ ਥੋੜੇ ਜਿਹੇ ਜਾਣੀ ਦੀ ਨਾ ਮਾਤਰੇ ਸ਼ੁਰੂ ਕੀਤਾ ਸੀਗਾ, ਫਿਰ ਵੀ ਅਸੀਂ ਲੱਖ 1.5 ਲੱਖ ਦੇ ਚੂਚੇ ਵੇਚ ਲਏ ਸੀ।
ਜੀ। ਜੀ ਜੀ।
ਤੇ ਬਾਅਦ ਚ ਜੇ ਮੁਰਗੇ ਵਿੱਚ ਨਿਕਲ ਜਾਣਾ, ਮੁਰਗੇ ਜਿਹੜੇ ਫਿਰਦੇ ਨੇ, ਇਹ ਮੁਰਗੇ ਨਿਕਲੇ, ਰੋਜ਼ ਦਾ ਸਾਡਾ ਮੁਰਗਾ 500 ਦਾ ਮੁਰਗਾ ਵਿਕ ਜਾਂਦਾ ਤਕਰੀਬਨ RIR।
ਹਾਂਜੀ ਹਾਂਜੀ।
ਜਿਹੜੇ ਬਲੈਕ ਐਸਟ੍ਰੋਲੋਰਪ ਤੇ kadaknath ਨੇ, ਉਹ 600 ਦਾ ਵੇਚ ਦਿੰਦੇ ਆ।
ਅੱਛਾ ਜੀ। ਠੀਕ ਆ ਜੀ।
ਹਾਂ, ਨਹੀਂ ਅਸੀਂ ਜੇ ਕੋਈ ਕਿਲੋਆਂ ਦੇ ਹਿਸਾਬ ਨਾਲ ਲੈ ਜਾਵੇ, ਉਹਨੂੰ ਅਸੀਂ 200 ਰੁਪਏ ਕਿਲੋ ਦਿੰਦੇ ਆ, ਵੀ ਜਿਉਂਦਾ ਹੀ ਮੁਰਗਾ 200 ਰੁਪਏ ਕਿਲੋ ਦੇ ਦਿੰਦੇ ਆ।
ਹਾਂਜੀ। ਜੀ। ਠੀਕ ਆ ਜੀ।
ਹਾਂਜੀ।
ਤੇ ਮੰਨ ਲਓ ਵਧੀਆ ਵਿਕੀ ਜਾਣੇ ਹੁਣ ਅੱਗੇ, ਜਿਵੇਂ ਦੀਵਾਲੀ ਤੇ ਸਾਰਿਆਂ ਨੂੰ ਵਧੀਆ ਸੇਲ ਹੋ ਜਾਂਦੇ ਹੋਣੇ ਆ ਕਿ ਨਹੀਂ?
ਹਾਂ, ਵਧੀਆ ਹੋਣਗੇ ਜਦ ਹੋਰ ਵਧਣਗੇ।
ਹਾਂ ਜੀ।
ਸਾਡਾ ਰੋਡ ਤੇ ਕਰਕੇ ਹਰ ਇੱਕ ਜਾਂਦਾ ਆਉਂਦਾ ਲੰਘ ਜਾਂਦਾ।
ਹਾਂਜੀ ਹਾਂ।
ਪਾਇਲ ਤਹਿਸੀਲ ਚੋਂ ਜਿੰਨੇ ਵਕੀਲ ਸਾਹਿਬਾਨ ਨੇ, ਹੋਰ ਅਫਸਰ ਵੀ ਨੇ, ਉਹ ਵੀ ਤਕਰੀਬਨ ਆਉਂਦੇ ਰਹਿੰਦੇ ਨੇ, ਕਿਉਂਕਿ ਹਾਂ ਪਿੱਛੇ ਬਾਗ ਲੱਗਿਆ ਹੋਇਆ, ਉਹਦੇ 'ਚ ਡਰੈਗਨ ਫਰੂਟ, ਅਮਰੂਦ, ਆਪਣੇ ਪਪੀਤੇ, ਕੱਦੂ ਬਹੁਤ ਲਾ ਲੈਂਦੇ ਆ, ਉਹ ਸਾਰਾ ਕੁਝ ਖਾਂਦੇ ਰਹਿੰਦੇ ਨੇ ਇਹ।
ਹਾਂਜੀ। ਸਾਰੇ ਆਉਂਦੇ ਜਾਂਦੇ ਰਹਿੰਦੇ ਨੇ। ਹਾਂਜੀ। ਅੱਛਾ ਜੀ। ਹਾਂ। ਅੱਛਾ ਜੀ।
ਹਾਂ, ਬਾਹਰ ਫਿਰਦੇ ਰਹਿੰਦੇ ਨੇ।
ਹਾਂਜੀ।
ਪੂਰੇ ਨੈਚੁਰਲ ਆਂਡੇ ਨੇ, ਅਸੀਂ ਫੈਕਟਰੀ ਮੇਡ ਫੀਡ 50% ਵੀ ਨਹੀਂ ਪਾਉਂਦੇ ਹੈਗੇ।
ਜੀ। ਦਰਸ਼ਕੋ, ਤੁਹਾਨੂੰ ਦੱਸ ਦਈਏ ਵੀ ਪਿੱਛੇ ਬਾਗ ਲੱਗਿਆ, ਤੁਹਾਨੂੰ ਦਿਖਦਾ ਵੀ ਹੋਊਗਾ ਸਾਰਾ, ਜਿੰਨੇ ਅਮਰੂਦ ਜਿੰਨੇ ਫਰੂਟ ਨੇ ਥੱਲੇ ਡਿੱਗਦੇ ਨੇ, ਇਹਨਾਂ ਨੇ ਖਾਣੇ ਆ।
ਸਾਰੇ ਮੁਰਗੇ ਹੀ ਖਾਂਦੇ ਨੇ, ਸਾਰਾ ਨੈਚੁਰਲ ਯਾਨੀ ਉਹ ਆ ਆਂਡਾ ਵੀ।
ਨਹੀਂ, ਅਸੀਂ ਵੇਚਦੇ ਵੀ ਆ, ਜਿਹੜੇ ਉੱਪਰੋਂ ਗਿਰ ਜਾਂਦੇ ਨੇ ਉਹ ਆਪਦਾ ਨਾ ਇਹ ਕਰ ਲੈਂਦੇ ਨੇ, ਨਾਸ਼ਤਾ ਪਾਣੀ ਕਰ ਲੈਂਦੇ ਨੇ, ਐ ਨਹੀਂ ਹੈਗਾ ਉੱਤੋਂ ਤੋੜ ਕੇ ਨਹੀਂ ਪਾਉਂਦੇ।
ਹਾਂਜੀ। ਅੱਛਾ। ਅੱਛਾ ਜੀ।
ਐਤਕੀ ਅਸੀਂ ਅਮਰੂਦ ਵੇਚੇ ਵੀ ਨੇ, ਹੁਣ ਡਰੈਗਨ ਫਰੂਟ ਸਾਡੇ ਦੋ ਥਾਂ ਤੇ ਸਾਡੇ ਜਾਂਦੇ ਨੇ, ਉਹ ਲਈ ਵਿਕੀ ਜਾਂਦੇ ਨੇ ਥੋੜੇ ਬਹੁਤੇ ਹੈਗੇ।
ਹਾਂਜੀ। ਅੱਛਾ ਜੀ। ਅੱਛਾ।
ਜਿਹੜਾ ਗਲ ਸੜ ਕੇ ਫਲ ਉੱਪਰੋਂ ਡਿੱਗ ਜਾਂਦਾ, ਉਹ ਆਪਦਾ ਇਹਨਾਂ ਦੀ ਚਪੇਟ 'ਚ ਆ ਜਾਂਦਾ।
ਅੱਛਾ, ਉਹ ਇਹ ਖਾ ਲੈਂਦੀਆਂ ਨੇ, ਜਿਹੜਾ ਆਪਾਂ ਉੱਪਰ ਲਾਉਂਦਾ ਉਹ ਸੇਲ ਕਰ ਦਿੰਦੇ ਆ ਆਪਾਂ।
ਹਾਂ, ਇਹ ਖਾ ਲੈਂਦੇ ਆ। ਹਾਂ, ਉੱਪਰੋਂ ਤੋੜ ਕੇ ਸੇਲ ਵੀ ਕਰ ਦਈਦਾ।
ਠੀਕ ਆ, ਠੀਕ ਆ। ਨਾਲੇ ਸਾਰੇ ਘੁੰਮਦੀਆਂ ਫਿਰਦੀਆਂ ਰਹਿੰਦੀਆਂ ਨੇ ਬਾਗ ਦੇ ਵਿੱਚ ਕਿ ਨਹੀਂ?
ਹਾਂ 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 ਹਾਂ।
ਹਾਂਜੀ ਹਾਂ।
ਤਾਰ ਲਾਈ ਹੋਈ ਆ ਇੱਕ ਕਿੱਲੇ ਚ ਆਲੇ ਦਾਲੇ, ਬਿੱਲਾ ਕੁੱਤਾ ਕੋਈ ਨਹੀਂ ਆਉਂਦਾ।
ਅੱਛਾ। ਅੱਛਾ, ਇੱਕ ਕਿੱਲਾ ਬਗਲਿਆ ਹੋਇਆ ਆਪਣਾ ਸਾਰਾ।
ਹਾਂ, ਇੱਕ ਕਿੱਲਾ ਇੱਕ ਏਕੜ ਆ ਸਾਰੇ ਚ, ਉਹਦੇ ਚ ਆਹ ਵੀ ਬਣਿਆ ਹੋਇਆ।
ਆ ਵੀ ਵਿੱਚ ਆ ਗਿਆ, ਚਲੋ ਹਾਂ।
ਹਾਂ ਹਾਂ, ਪਿੱਛੇ ਬਾਕੀ ਥਾਂ 'ਚ ਅਸੀਂ ਲਾਇਆ ਹੋਇਆ ਬਾਗ।
ਹਾਂ ਜੀ ਹਾਂ, ਮੰਨ ਲਓ ਦਰਸ਼ਕੋ Farm ਹਾਊਸ ਹੀ ਬਣਾਇਆ ਹੋਇਆ ਇੱਕ ਤਰ੍ਹਾਂ ਦਾ।
ਚਲੋ ਟਾਈਮ ਕੱਢਣ ਦਾ ਵਧੀਆ ਸਾਧਨ ਆ, ਮੁਨਾਫਾ ਵੀ ਹੁੰਦਾ ਜੀ, ਐਂ ਤਾਂ ਕਹਿ ਨਹੀਂ ਸਕਦੇ ਵੀ ਟਾਈਮ ਹੀ ਕੱਢਣਾ, ਮੁਨਾਫਾ ਹੁੰਦਾ ਇਹਦੇ 'ਚ, ਕੋਈ ਹੋਰ ਛਪਾ ਵਾਲੀ ਗੱਲ ਨਹੀਂ।
ਹਾਂਜੀ ਹਾਂ। ਹਾਂਜੀ ਹਾਂ। ਤੇ ਚਾਚਾ ਜੀ ਆਪਣਾ ਕਿੰਨੇ ਕੁ ਰੁਪਈਏ ਨੂੰ ਆਂਡਾ ਜਾਈ ਜਾਂਦਾ ਯਾਨੀ?
ਆਂਡਾ ਅਸੀਂ ਦੇਸੀ ਦਾ ਵੇਚਦੇ ਹਾਂ 12 ਰੁਪਈਏ ਨੂੰ ਆਂਡਾ, ਤੇ 350 ਦੀ ਟਰੇ ਸਿਆਲਾਂ 'ਚ, ਗਰਮੀਆਂ 'ਚ 300 ਦੀ ਟਰੇ।
ਠੀਕ ਆ ਜੀ। ਠੀਕ ਆ ਜੀ।
ਤੇ kadaknath ਦਾ ਅੰਡਾ ਵੇਚਦੇ ਹਾਂ ਅਸੀਂ, ਸਿਆਲਾਂ 'ਚ ਵੇਚਦੇ ਹਾਂ 500 ਦੀ ਟਰੇ, ਗਰਮੀਆਂ 'ਚ ਵੇਚਦੇ ਹਾਂ 400।
ਠੀਕ ਆ ਜੀ। ਹਾਂਜੀ। ਜੀ।
ਜੇ ਟੁੱਟਵਾਂ ਅੰਡਾ ਲਵੇ ਤਾਂ 20 ਰੁਪਈਏ ਦਾ ਅੰਡਾ ਦਿੰਦੇ ਹਾਂ। ਹਾਂ ਹਾਂ, ਅਸੀਂ ਅਲੱਗ-ਅਲੱਗ ਖਾਨਿਆਂ 'ਚ Farm ਬਣਾਏ ਹੋਏ ਨੇ, ਅਲੱਗ-ਅਲੱਗ ਰੱਖੀਆਂ ਹੋਈਆਂ ਨੇ।
ਅੱਛਾ, ਠੀਕ ਆ ਜੀ, ਠੀਕ ਆ। ਹਾਲਾ ਹੁਣ ਤਾਂ ਹਾਂਜੀ।
kadaknath ਅਲੱਗ ਨੇ, ਬਲੈਕ ਐਸਟ੍ਰੋਲੋਰਪ ਅਲੱਗ ਨੇ ਤੇ RIR ਅਲੱਗ ਨੇ।
ਜੀ। ਠੀਕ ਆ ਜੀ।
ਹਾਂ ਹਾਂ,
ਆਪਣੇ ਨਾਲ ਵੀਰ ਬੈਠਾ, ਆਪਾਂ ਉਹਦੇ ਨਾਲ ਵੀ ਕਰਦੀ ਗੱਲਬਾਤ।
ਇਹ ਮੇਰਾ ਭਾਈ ਦਾ ਪੋਤਾ, ਇਹ ਕਨੇਡਾ ਰਹਿੰਦਾ ਸੀਗਾ।
ਜੀ।
ਇਹ ਉੱਥੇ ਕਿਸੇ ਹੋਟਲ 'ਚ ਕੰਮ ਕਰਦਾ ਸੀ, ਆਹ ਨੌਨ ਵੈਜ ਦਾ।
ਅੱਛਾ ਜੀ। ਠੀਕ ਆ ਜੀ।
ਇਹਨੂੰ ਮੈਂ ਸਲਾਹ ਦਿੱਤੀ, ਮੈਂ ਕਿਹਾ ਜੇ ਜੀ ਨਹੀਂ ਲੱਗਦਾ ਆ ਜਾ ਇੱਥੇ, ਬਾਬੇ ਨਾਲ ਆ ਜਾ।
ਅੱਛਾ। ਹਾਂ ਜੀ।
ਇਹ ਆ ਗਿਆ, ਇਹਦੇ ਮਾਂ ਪਿਓ ਨੂੰ ਮਨਾ ਲਿਆ ਸੀ ਵੀ ਇੱਥੇ ਨਾਲ ਕਰੂਗਾ।
ਹਾਂ। ਅੱਛਾ ਜੀ।
ਹੁਣ ਇਹ ਚਾਰ ਚੂਰ ਪਾ ਲੈਂਦਾ ਇੱਥੇ, 1000 ਰੁਪਏ ਕਿਲੋ ਵੇਚ ਦਿੰਦਾ ਦੇਸੀ ਦਾ ਚਾਰ, ਤੇ kadaknath ਦਾ ਚਾਰ ਵੇਚ ਦਿੰਦਾ 1200 ਰੁਪਏ ਕਿਲੋ।
ਅੱਛਾ। ਠੀਕ ਆ। ਠੀਕ ਆ ਜੀ।
ਤੇ ਕੋਲ ਅਗਲੇ ਦੇ ਗਾਹਕ ਨੂੰ ਇਹ ਬੁਲਾਉਂਦਾ ਤੇ ਉਹਦੇ ਸਾਹਮਣੇ ਮੁਰਗੇ ਵੱਢ ਕੇ ਫੇਰ ਇਹ ਚਾਰ ਪਾ ਕੇ ਆਰਡਰ ਤੇ ਪਾ ਕੇ ਦਿੰਦਾ।
ਹਾਂਜੀ। ਠੀਕ ਆ ਜੀ।
ਬਾਕੀ ਤੁਸੀਂ ਇਹਦੇ ਨਾਲ ਗੱਲ ਕਰ ਲਓ।
ਠੀਕ ਜੀ। ਹਾਂਜੀ ਹਾਂਜੀ। ਤੇ ਹਾਂਜੀ ਵੀਰੇ, ਆਪਣਾ ਕੀ ਨਾਮ ਆ?
ਮੇਰਾ ਨਾਮ ਹੈਗਾ ਵੀਰੇ ਪਰਮ।
ਠੀਕ ਆ।
ਹਾਂਜੀ।
ਤੇ ਤੂੰ ਮੰਨ ਲਾ ਹੁਣ ਇੱਥੇ ਮੁਰਗਿਆਂ ਦੇ ਵਿੱਚ ਰਹਿਣਾ, ਤੈਨੂੰ ਕਨੇਡਾ ਯਾਦ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਵੀਰੇ, ਕਨੇਡਾ ਨਹੀਂ ਯਾਦ ਆਉਂਦੀ।
ਹਾਂ।
ਵਧੀਆ ਯਾਨੀ ਕਿ ਇੱਥੇ ਵਧੀਆ ਜੀ ਲੱਗਦਾ।
ਅੱਛਾ।
ਆਪਣਾ ਕਨੇਡਾ ਥੋੜਾ ਲਾਈਫ ਸਟਾਈਲ ਆ, ਅੱਗਾ ਬੰਦਾ ਕੰਮ ਤੇ ਜਾਂਦਾ ਆਉਂਦਾ, ਤੇ ਬੈਚਲਰ ਨੂੰ ਰਹਿਣਾ ਬਹੁਤ ਔਖਾ ਵਾ।
ਹਾਂ ਹਾਂ।
ਵਿਆਹੇ ਬਰੇ ਬੰਦੇ ਲਈ ਫਿਰ ਵੀ ਸੌਖਾ, ਬੈਚਲਰ ਨੂੰ ਰਹਿਣਾ ਬਹੁਤ ਔਖਾ ਵਾ, ਰੋਟੀ ਪਾਣੀ ਦਾ ਔਖਾ ਹੋ ਜਾਂਦਾ।
ਅੱਛਾ।
ਤਾਂ ਫਿਰ ਮੈਂ ਇੱਧਰ ਆਉਣਾ ਹੀ ਵੀਰੇ ਪ੍ਰੈਫਰ ਕੀਤਾ, ਕਿਉਂਕਿ ਇੱਧਰ ਮੈਂ ਕਿਹਾ ਚੱਲ ਕੰਮ ਹੀ ਕਰਨਾ, ਇੱਧਰ ਵੀ ਕਰਨਾ ਉੱਧਰ ਵੀ ਕਰਨਾ।
ਹਾਂ। ਆ।
ਇੱਥੇ ਯਾਨੀ ਕਿ ਵਧੀਆ ਵੀਰੇ, ਯਾਨੀ ਕਿ ਇੱਥੇ ਬਾਹਲਾ ਬਰਡਨ ਨਹੀਂ ਹੈਗਾ, ਸਟ੍ਰੈਸ ਲੈਵਲ ਘੱਟ ਆ। ਉੱਧਰ ਸਟ੍ਰੈਸ ਲੈਵਲ ਜ਼ਿਆਦਾ ਵਾ, ਕੰਮ ਯਾਨੀ ਕਿ ਕਿਸੇ ਦੇ ਅੰਡਰ ਰਹਿ ਕੇ ਕਰਨਾ ਪੈਂਦਾ, ਇੱਥੇ ਆਪਣਾ ਕੰਮ ਆ ਹੁਣ।
ਠੀਕ ਹੈ। ਉੱਥੇ ਤਾਂ ਕੰਮ ਵੀ ਟੁੱਟਵਾਂ ਮਿਲਦਾ, ਕਦੇ ਕਦੇ ਕਿਤੇ ਕਰਦਾ ਬੰਦਾ, ਕਿਤੇ ਕਰਦਾ ਨਹੀਂ, ਬਾਹਲੇ ਬੰਦੇ ਹੋ ਗਏ ਹੁਣ ਤਾਂ ਕਨੇਡਾ 'ਚ ਪੰਜਾਬੀ।
ਹਾਂਜੀ, ਹੁਣ ਥੋੜਾ ਜਿਹਾ ਕੰਮ ਦੀ ਦਿੱਕਤ ਆ ਗਈ, ਕਿਉਂਕਿ ਪੋਪੂਲੇਸ਼ਨ ਬਾਹਲੀ ਵੱਧ ਗਈ ਸਟੂਡੈਂਟਾਂ ਦੀ ਤੇ ਇੰਡੀਅਨਾਂ ਦੀ ਉੱਥੇ, ਤੇ ਕੰਮ ਘਟ ਗਏ ਜੀ, ਖਾਸ ਕਰਕੇ ਬਰੈਂਪਟਨ ਹੈ ਜਿੱਥੇ ਪੰਜਾਬੀ ਜ਼ਿਆਦਾ ਰਹਿੰਦੇ ਨੇ, ਉੱਥੇ ਕੰਮ ਬਾਹਲਾ ਘਟ ਗਏ।
ਹਾਂ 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 ਜੀ। ਅੱਛਾ, ਅਤੇ ਇੱਥੇ ਵਿੱਚ ਫਿਰ ਤੇਰਾ ਵਧੀਆ ਜੀ ਲੱਗਿਆ ਰਹਿੰਦਾ
ਹਾਂਜੀ ਹਾਂਜੀ, ਵਧੀਆ ਜੀ ਲੱਗਦਾ ਵੀਰੇ।
ਮੁਰਗਿਆਂ ਦੇ ਵਿੱਚ?
ਹਾਂਜੀ ਹਾਂਜੀ, ਵਧੀਆ ਜੀ ਲੱਗਿਆ ਰਹਿੰਦਾ, ਨਾਲੇ ਕੰਮ ਆ ਆਪਣਾ ਸਾਰਾ ਦਿਨ, ਨਾਲੇ ਵਧੀਆ ਪੈਸੇ ਬਣਦੇ, ਨਾਲੇ ਵਧੀਆ ਕੰਮ ਆ, ਜਾਨਵਰਾਂ 'ਚ ਜੀ ਲੱਗਦਾ ਜੀ।
ਹਾਂ ਹਾਂ, ਨਾਲੇ ਵਧੀਆ ਰੋਡ ਤੇ ਆ, ਨਾਲੇ ਕੋਈ ਨਾ ਕੋਈ ਬੰਦਾ ਆਇਆ ਰਹਿੰਦਾ, ਜੀ ਲੱਗਿਆ ਰਹਿੰਦਾ ਕਿ ਨਹੀਂ ਆਂਡੇ ਲੈਣ?
ਹਾਂਜੀ, ਜੀ ਲੱਗਿਆ ਰਹਿੰਦਾ, ਇੱਥੇ ਬੰਦੇ ਆਏ ਰਹਿੰਦੇ ਨੇ, ਰੌਣਕ ਲੱਗੀ ਰਹਿੰਦੀ ਹੈ ਜੀ।
ਮੇਲਾ ਲੱਗਿਆ ਰਹਿੰਦਾ।
ਹਾਂ, ਲੱਗਿਆ ਰਹਿੰਦਾ। ਤੇ ਹੋਰ ਮੁਰਗਿਆਂ ਬਾਰੇ ਕੁਝ ਕਹਿਣਾ ਚਾਹੁੰਦੇ ਹੋਵੋਗੇ ਤੂੰ?
ਨਹੀਂ ਵੀਰੇ, ਵਧੀਆ ਕੰਮ ਆ ਇਹ, ਜਿਹਨੇ ਕਰਨਾ, ਜਾਣੀ ਕਿ ਵਧੀਆ ਪੈਸੇ ਬਣਦੇ ਨੇ ਇਹ 'ਚ, ਵਧੀਆ ਕੰਮ ਆ।
ਹਾਂ ਹਾਂ
ਜੇ ਤੁਸੀਂ ਧਿਆਨ ਨਾਲ ਕਰੋਗੇ ਆਪਣਾ ਵਧੀਆ ਤੁਹਾਡਾ ਜ਼ਿੰਦਗੀ ਬਣ ਜਾਊਗੀ।
ਹਾਂ, ਕੋਈ ਵੀ ਕੰਮ ਆ ਜਾਨੀ ਸੰਗ ਸ਼ਰਮ ਨਹੀਂ ਕਰਨੀ ਚਾਹੀਦੀ, ਆਪਦਾ ਕੰਮ ਬੰਦਾ ਤੋਰੇ ਤਾਂ।
ਹਾਂ, ਕੋਈ ਵੀ ਕੰਮ ਆ ਆਪਣਾ ਕੰਮ ਕਰੇ ਵੀਰੇ, ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ ਜਾਣੀ ਕਿ ਥੋੜਾ ਔਖਾ।
ਹਾਂ
ਆਪਣਾ ਕੰਮ ਕਰੇ, ਛੋਟੇ ਲੈਵਲ ਤੋਂ ਸ਼ੁਰੂ ਕਰ ਲਵੇ, ਹੌਲੀ ਹੌਲੀ ਵੱਧ ਜਾਂਦਾ ਹੁੰਦਾ, ਤਰੱਕੀ ਹੋ ਜਾਂਦੀ ਹੁੰਦੀ।
ਹਾਂ
ਐਂ ਤਾਂ ਹੈ ਨਹੀਂ ਵੀ 1 ਲੱਖ ਤੋਂ ਬੰਦੇ ਕੋਲ ਬਹੁਤ ਪੈਸਾ ਆ ਜਾਂਦਾ ਜੇ ਕਾਮਯਾਬ ਹੋ ਜਾਂਦਾ, ਹੌਲੀ ਹੌਲੀ ਕੰਮ ਵੱਧਦਾ ਵੀਰੇ।
ਹਾਂ ਹਾਂ ਹਾਂ।
ਜਿਵੇਂ ਆਪਾਂ ਪਹਿਲਾਂ 300 ਪਾਏ ਸੀਗੇ ਮੁਰਗੀਆਂ, ਫਿਰ 500, ਹੁਣ ਆਪਣੇ ਕੋਲ 1200-1300 ਮੁਰਗੀ ਆ, 700-800 ਮੁਰਗਾ, ਜਾਣੀ ਕਿ 2000 ਜਾਨਵਰ ਹੈਗਾ ਵੀਰੇ।
ਬਾੜੀ ਤਾੜੀ ਜੀ ਉਧਰੋਂ ਲਾਈ ਇਹਨਾਂ ਨੂੰ। ਹਾਂ,
ਹੁਣ ਅਗਲੇ ਸਾਲ ਹੋਰ ਵਧੀਆ ਪਾਵਾਂਗੇ।
ਸਹੀ ਗੱਲ ਆ।
ਨਾਲ ਹੈਚਰੀ ਬਣਾਈ ਹੋਈ ਆ, ਅਚਾਰ ਦਾ ਕੰਮ ਕਰਿਆ ਹੋਇਆ।
ਹਾਂ ਹਾਂ,
ਹੁਣ ਐਤਕੀ ਹੈਚਰੀ 1500 ਚੂਚਿਆਂ ਵਾਲੀ ਸੀਗੀ, ਅਗਲੀ ਵਾਰ 5000 ਵਾਲੀ ਲਾਵਾਂਗੇ, ਵੱਡਾ ਕਰਾਂਗੇ, ਜਾਣੀ ਕਿ ਹੌਲੀ ਹੌਲੀ ਬੰਦਾ ਸਟੈਪ ਬਾਈ ਸਟੈਪ ਵੱਧਦਾ।
ਅੱਛਾ। ਯਾਨੀ ਜੇ ਕਿਸੇ ਨੇ ਕਰਨਾ, ਦਰਸ਼ਕਾਂ ਨੂੰ ਇਹੀ ਦੱਸਦਾ ਵੀ ਛੋਟੇ ਲੈਵਲ ਤੋਂ ਸਟਾਰਟ ਕਰੇ, ਸਟੈਪ ਬਾਈ ਸਟੈਪ ਬੰਦਾ ਚੜੇ ਕਿ ਨਹੀਂ?
ਹਾਂਜੀ, ਛੋਟੇ ਲੈਵਲ ਤੋਂ ਸਟਾਰਟ ਕਰੇ ਵੀਰੇ, ਇੱਕੋ ਦਮ ਲੋਨ ਲੈ ਕੇ ਜਾਂ ਘਰੋਂ ਕਿਤੋਂ ਵੀ ਇਨਵੈਸਟਮੈਂਟ ਇਕੱਠੀ ਨਾ ਕਰੇ।
ਹਾਂ
ਜੇ ਤੁਹਾਨੂੰ ਨੁਕਸਾਨ ਹੋਊਗਾ ਤਾਂ ਤੁਸੀਂ ਬਹੁਤ ਜ਼ਿਆਦਾ ਪਿੱਛੇ ਚਲੇ ਜਾਓਗੇ। ਇਦੋਂ ਵਧੀਆ ਆਪਣਾ ਸਟੈਪ ਬਾਈ ਸਟੈਪ ਕਰੋ, ਹੌਲੀ ਹੌਲੀ ਅੱਗੇ ਵਧੋ।
ਹਾਂ।
ਜੇ ਨੁਕਸਾਨ ਹੋ ਗਿਆ ਕੋਈ ਚੱਕਰ ਨਹੀਂ, ਅਗਲੀ ਵਾਰ ਫੇਰ ਕਾਮਯਾਬ ਹੋ ਜਾਓਗੇ।
ਤੇ ਚਾਚਾ ਜੀ, ਇਹਨਾਂ ਤੇ ਮੰਨ ਲਓ ਤੁਹਾਨੂੰ ਆਪਣਾ ਖਰਚਾ ਕਿੰਨਾ ਕੁ ਆ ਜਾਂਦਾ ਵੀ ਮੰਨ ਲਓ ਜੇ ਇੱਕ ਦਿਨ ਦੇ ਵਿੱਚ ਤੁਸੀਂ ਕਿੰਨੇ ਆਂਡੇ ਪ੍ਰੋਡਿਊਸ ਕਰਦੇ ਹੋ?
ਇੱਕ ਦਿਨ ਦੇ ਵਿੱਚ ਹੁਣ ਸਾਡਾ ਅੰਡਾ ਹੁੰਦਾ 700-800 ਅੰਡਾ ਹੁੰਦਾ।
700-800 ਆਂਡਾ ਹੁੰਦਾ।
ਹਾਂ ਹਾਂ ਹਾਂ।
ਤੇ ਆਪਣੇ ਕੋਲ ਮੁਰਗੀਆਂ ਕਿੰਨੀਆਂ ਨੇ ਸਾਰੀਆਂ?
ਮੁਰਗੀਆਂ 1100 ਮੁਰਗੀ ਹੋਣੀ ਆ, 11 ਜਾਂ 1000 ਜਾਂ 1100 ਹੋਊਗੀ। ਹਾਂ, ਕੋ ਵੇਚ ਬੂਚਤੀਆਂ ਜਾਣੀ ਉਹ 1200 ਸੀਗੀ, ਵਿੱਚ ਘਟ ਗਈਆਂ, ਮਰ ਵੀ ਜਾਂਦੀ ਆ ਮੁਰਗੀ ਕੋਈ।
ਠੀਕ ਹੈ ਜੀ, ਠੀਕ। ਹਾਂ, ਅੱਛਾ ਅੱਛਾ। ਹਾਂ, 750, 750 ਇੰਨਾ ਅੰਡਾ ਨਹੀਂ ਪ੍ਰੋਡਿਊਸ, 800।
ਹਾਂ ਹਾਂ, 800 ਵੀ ਹੋ ਜਾਂਦਾ ਕਦੇ ਕਦੇ। ਹਾਂ ਹਾਂ
ਹਾਂ, ਤੇ ਇਹਨਾਂ ਦਾ ਆਪਣੇ ਤਾਂ ਦਿਹਾੜੀ ਦਾ ਖਰਚਾ ਵੀ ਆਉਂਦਾ ਹੋਊਗਾ ਫਿਰ ਤੁਹਾਡਾ, ਉਹ ਕਿੰਨਾ ਕੁ ਆਉਂਦਾ?
ਹਾਂ, ਦਿਹਾੜੀ ਦਾ ਇਹਦਾ ਜ਼ਿਆਦੇ ਬਹੁਤਾ ਇੱਕ ਨੁੱਕੇ ਹਿਸਾਬ 'ਚ ਤਾਂ ਅਸੀਂ ਪੈਂਦੇ ਨਹੀਂ, ਸਿੱਧਾ ਹਿਸਾਬ ਲਾਇਆ ਵੀ ਇਹਦੇ 'ਚ 50-50% ਬਚ ਜਾਂਦਾ।
ਹਾਂ ਹਾਂ ਹਾਂ।
ਹਾਂ, ਜਿੰਨੀ ਅੱਧਾ ਕੁ ਬਚ ਜਾਂਦਾ ਮੈਨੂੰ ਲੱਗਦਾ।
ਅੱਛਾ, ਵੀ ਅੱਧਾ ਅੱਧਾ ਆਪਾਂ ਨੂੰ। ਹਾਂ ਹਾਂ।
ਹੁਣ ਐਤਕੀ ਹਿਸਾਬ ਕਿਤਾਬ ਹੈ, ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਹਿਸਾਬ ਕਿਤਾਬ ਜਿਹਾ ਰੱਖਿਆ ਕਰ ਹੁਣ ਤੂੰ ਨਾਲੇ।
ਅੱਛਾ ਜੀ। ਹਾਂ, ਆਪਣਾ ਤਾਂ ਜੱਟਾਂ ਵਾਲਾ ਸਿੱਧਾ ਕੰਮ ਆ ਵੀ ਮੋਟਾ।
ਹਾਂ ਹਾਂ ਹਾਂ, ਇੱਥੇ ਤਾਂ ਪਹਿਲਾਂ ਸਿੱਧਾ ਹੀ ਰਿਹਾ, ਹੁਣ ਇਹਨੇ ਹਿਸਾਬ ਕਿਤਾਬ ਰੱਖਿਆ, ਐਤਕੀ ਚੱਲ ਰੱਖਾਂਗੇ। ਹਾਂ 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 ਹਾਂ।
ਠੀਕ ਆ, ਠੀਕ ਆ। ਹਾਂ, ਤੇ ਮੰਨ ਲਾ ਜੇ ਕਿਸੇ ਹੋਰ ਨਵੇਂ ਮੁੰਡੇ ਨੇ ਰੱਖਣੀਆਂ ਹੋਣ ਤਾਂ ਤੁਸੀਂ ਕਿਹੜੀ ਮੁਰਗੀ ਪ੍ਰੈਫਰ ਕਰੋਗੇ ਵੀ kadaknath ਰੱਖੇ ਜਾਂ RIR breed ਰੱਖੇ?
ਹੂੰ ਹੂੰ। ਨਾ, ਸਾਰੀਆਂ ਹੀ ਆਪਣੇ ਆਪਣੇ ਤੋਂ ਵਧੀਆ ਨੇ।
ਅੱਛਾ ਜੀ।
ਮੈਨੂੰ ਜਾਣੀ ਕਿਸੇ ਨੂੰ ਆਪਾਂ ਠੋਸ ਨਹੀਂ ਸਕਦੇ, ਪਰ ਮੈਨੂੰ ਬਲੈਕ ਐਸਟ੍ਰੋਲੋਰਪ ਵਧੀਆ ਲੱਗੀਆਂ ਨੇ, ਉਹਦਾ ਮਰਦੀਆਂ ਮੁਰਦੀਆਂ ਨਹੀਂ ਹੈਗੀਆਂ।
ਅੱਛਾ ਜੀ। ਠੀਕ ਆ ਜੀ।
ਤੇ ਬਾਅਦ ਚ ਸਾਲ ਅਸੀਂ ਪਿਛਲੇ ਸਾਲ ਰੱਖੀਆਂ, ਬਾਅਦ ਚ ਵੀ ਸਾਡੀ ਮੁਰਗੀ 400-400 ਨੂੰ ਵਿਕ ਗਈ।
ਠੀਕ ਆ ਜੀ।
400-500 ਨੂੰ ਮੁਰਗੀ, ਯਾਨੀ 300 ਤੋਂ ਘੱਟ ਕੋਈ ਨਹੀਂ ਵਿਕਦੀ ਉਹ ਮੁਰਗੀ।
ਅੱਛਾ ਜੀ।
ਜਿਹੜੀਆਂ RIR ਨੇ, ਇਹ ਥੋੜਾ ਜਿਹਾ ਸਾਈਜ਼ 'ਚ ਛੋਟੀਆਂ ਰਹਿੰਦੀਆਂ ਨੇ।
ਹਾਂਜੀ, ਜੀ।
ਸੌਰੀ, ਹਾਂ ਛੋਟੀਆਂ ਰਹਿੰਦੀਆਂ, ਜਿਹੜੇ ਬਲੈਕ ਐਸਟ੍ਰੋਲੋਰਫ ਬੜੀਆਂ ਹੁੰਦੀਆਂ ਨੇ।
ਅੱਛਾ।
Kadaknath ਦਾ ਅੰਡਾ ਮਹਿੰਗਾ ਵਿਕਦਾ, ਪਰ ਉਹ ਦਿੰਦੀਆਂ ਘੱਟ ਨੇ।
ਅੱਛਾ, Kadaknath ਅੰਡੇ ਘੱਟ ਦਿੰਦਾ ਹੈ?
ਹਾਂ, ਅੰਡੇ ਘੱਟ ਦਿੰਦੇ ਆ।
ਆਂਡਾ ਵੀ ਛੋਟਾ ਹੁੰਦਾ ਉਹਦੇ ਨਾਲ ਕਹਿੰਦੇ।
ਹਾਂ, ਥੋੜਾ ਜਿਹਾ ਛੋਟਾ ਹੁੰਦਾ, ਪਰ ਉਹ ਆਇਆ ਵੀ ਬਹੁਤ ਲੋਕ ਉਹ ਪਸੰਦ ਕਰਦੇ ਨੇ, ਸਾਰੀਆਂ ਰੱਖਣੀਆਂ ਪੈਂਦੀਆਂ ਨੇ ਸਾਨੂੰ।
ਹਾਂ, ਸਹੀ ਗੱਲ ਆ। ਜਮਾ ਤੁਹਾਡੇ ਦਾ ਗਾਹਕ ਬਣ ਕੇ ਦੂਰ ਤੱਕ ਖੰਨਾ ਆ ਇੱਧਰ ਸਾਰੇ ਸਮਰਾਲੇ ਸਮਰੂਲੇ ਜਾਂਦੇ ਨੇ।
ਹਾਂ ਹਾਂ, ਗਾਹਕ ਬਣ ਗਏ ਨੇ। ਹਾਂ ਹਾਂ, ਸਾਹਨੇਵਾਲ, ਦੋਰਾਹੇ, ਖੰਨੇ, ਮਲੇਰਕੋਟਲੇ ਤੋਂ ਆਪਣੇ ਮੀਆਂ ਭਾਈ ਬਹੁਤ ਆਉਂਦੇ ਨੇ, ਇਧਰੋਂ ਲੰਘਦੇ ਕਰਦੇ, ਜਾਣੀ ਪੱਕੇ ਗਾਹਕ ਬਣੇ ਹੋਏ ਨੇ।
ਹਾਂਜੀ, ਸਾਰੇ। ਅੱਛਾ ਜੀ। ਹਾਂਜੀ ਜੀ ਜੀ।
ਸਤਿ ਸ੍ਰੀ ਅਕਾਲ ਬੁਲਾ ਕੇ, ਬਾਪੂ ਸਤਿ ਸ੍ਰੀ ਅਕਾਲ, ਇੰਨੇ ਟਰੇਆਂ ਦੇ ਦਿਓ, ਇੰਨੀਆਂ ਦੇ ਦਿਓ, ਬਸ ਆਹੀ ਚੱਲਦਾ ਰਹਿੰਦਾ।
ਹਾਂ ਹਾਂ। ਇੱਕ ਗੱਲ ਮੈਨੂੰ ਹੋਰ ਦੱਸੋ, ਤੇ ਜੇ ਕਿਸੇ ਨਵੇਂ ਬੰਦੇ ਨੇ ਰੱਖਣੇ ਹੋਣ, ਉਹਨੂੰ ਕੀ ਸਲਾਹ ਦਿੰਦੇ ਹੋ ਤੁਸੀਂ?
ਹਾਂ, ਨਾ ਮੈਨੂੰ ਸਲਾਹ ਬਹੁਤ ਵਧੀਆ ਜੀ। ਆਹ ਦੇਖੋ ਮੁੰਡਾ ਇਹ ਬਾਹਰ ਕੈਨੇਡਾ 'ਚ ਇਹ ਮੀਟ ਮੂਟ ਦਾ ਹੀ ਉੱਥੇ ਵੜਦਾ ਸੀ, ਕਿਸੇ ਹੋਟਲ 'ਚ ਕੰਮ ਕਰਦਾ ਸੀਗਾ।
ਹਾਂ ਹਾਂ
ਇਹਨੂੰ ਮੈਂ ਸਲਾਹ ਦਿੱਤੀ ਆ, ਤੰਗ ਟੈਨਸ਼ਨ 'ਚ ਜਵਾਕ ਹੈਗੇ ਹੀ ਉੱਥੇ।
ਹਾਂ, ਹਾਂਜੀ। ਹਾਂ ਹਾਂ
ਇਹਨੂੰ ਮੈਂ ਕਿਹਾ ਤੂੰ ਆ ਜਾ, ਤੇਰੇ ਚਾਚੇ ਹੋਣੀ ਤਾਂ ਸਾਰੇ ਕੈਨੇਡਾ ਬੈਠੇ ਨੇ, ਉਹ ਤਾਂ 20-20 ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਵੀ ਇੱਥੇ ਮੇਰੇ ਕੋਲ ਕੌਣ ਆ, ਨਾਲੇ ਆ ਕੰਮ ਦੇਖਾਂਗੇ।
ਹਾਂਜੀ,
ਇਹਨੇ ਸੰਭਾਲ ਲਿਆ ਸਾਰਾ, ਨਾਲੇ ਮੇਰਾ ਮਨ ਲੱਗਿਆ ਹੋਇਆ, ਨਾਲੇ ਇਹਦਾ।
ਸਹੀ ਗੱਲ ਆ ਜੀ। ਨਾਲ ਇਹਦਾ ਲੱਗਿਆ ਹੋਇਆ ਕਿ ਨਹੀਂ?
ਹਾਂ, ਇਹਨੇ ਕੈਨੇਡਾ ਨਾਲੋਂ ਇਹਨੂੰ ਪਸੰਦ ਕੀਤਾ।
ਅੱਛਾ ਜੀ, ਕੈਨੇਡਾ ਨਾਲ।
ਹਾਂ, ਨਾਲੇ ਆਪਦਾ ਮੀਟ ਵੇਚ ਲੈਂਦਾ। ਮੀਟ ਇਹਨੂੰ ਕਿਹਾ ਭਾਈ ਮੈਨੂੰ ਮੁਰਗਿਆਂ ਦੇ ਹਿਸਾਬ ਕਿਤਾਬ ਰੱਖ ਕੇ ਪੈਸੇ ਦੇ ਕੇ ਆਪਦੇ ਮੀਟ ਦੇ ਪੈਸੇ ਕਮਾਈ ਚੱਲ, ਨਾਲੇ ਤਾਂ ਜੇਬ ਖਰਚਾ ਚੱਲਦਾ।
ਹਾਂ, ਸਹੀ ਗੱਲ ਆ ਜੀ।
ਹਾਂ ਹਾਂ, ਤੇ ਮੈਂ ਤਾਂ ਮੁੰਡਿਆਂ ਨੂੰ ਇਹੀ ਸਲਾਹ ਦਿੰਦਾ ਵੀ ਕੰਮ ਕਰਨ 'ਚ ਕੋਈ ਹਰਜ ਨਹੀਂ।
ਨਾਲੇ ਆਪਣੀ ਪੰਜਾਬ ਵਰਗੀ ਰੀਸ ਨਹੀਂ ਕਿ ਨਹੀਂ? ਹਾਂਜੀ ਹਾਂ ਹਾਂ ਹਾਂ, ਠੀਕ।
ਇਹ ਪਰਮ ਹੁਣ ਆਪ ਮੁਰਗਾ ਵੱਢਦਾ, ਇਹਨੇ ਕਿਸੇ ਨੂੰ ਵੱਢਣ ਨੂੰ ਨਹੀਂ ਦੇਣਾ। ਇਹਨੂੰ ਇਹ ਕਹਿੰਦਾ ਵੀ ਚਾਚਾ ਜੀ ਮੈਨੂੰ, ਚਾਚਾ ਜੀ ਇਹ ਕਹਿੰਦਾ ਵੀ ਚਾਚਾ ਜੀ ਮੈਨੂੰ 10 ਮੁਰਗੇ ਦੇ ਦਿਓ।
ਹਾਂ, ਅੱਛਾ ਜੀ। ਹਾਂ
ਆਪਾਂ ਇਹਨੂੰ 10 ਮੁਰਗੇ ਦੇ ਦੇਈਦੇ ਨੇ ਜੋਖ ਕੇ।
ਹਾਂਜੀ
ਇਹ ਜੋਖ ਕੇ ਹਿਸਾਬ ਕਿਤਾਬ ਅਸੀਂ Farm ਦਾ ਅਲੱਗ ਰੱਖਦੇ ਆ, ਮੀਟ ਦਾ ਅਲੱਗ ਰੱਖਦੇ ਆ।
ਹਾਂਜੀ
ਮੀਟ ਦਾ ਇਹਦੇ ਖਾਤਰ ਰੱਖਿਆ ਹੋਇਆ, ਇਹਨੂੰ ਉਹ ਕਰਨ ਨੂੰ ਹੌਸਲਾ ਵਧਾਉਣ ਖਾਤਰ ਵੀ ਜੇਬ ਖਰਚਾ ਤੇਰਾ ਨਾ ਮੰਮੀ ਡੈਡੀ ਤੋਂ ਮੰਗਣੇ ਪੈਣ।
ਹਾਂਜੀ ਹਾਂਜੀ। ਅੱਛਾ ਜੀ। ਹਾਂ ਹਾਂ,
ਇੱਥੇ ਮੀਟ ਬਣਾਉਂਦਾ, ਆਪਦਾ ਵੇਚਦਾ, ਆਪਦਾ, ਨਾ ਇਹ ਪੈਟਰੋਲ ਦੇ ਮੰਗਦਾ ਪੈਸੇ, ਨਾ ਘਰੋਂ ਹੋਰ ਕੋਈ ਮੰਗਦਾ ਖਰਚਾ।
ਸਹੀ ਗੱਲ ਆ ਜੀ। ਹਾਂ ਹਾਂ ਹਾਂ, ਵਾ ਨਹੀਂ ਇਹਦਾ ਖਰਚਾ ਮੀਟ ਵਾਲਾ ਸਿਸਟਮ ਇਹਦੇ ਕੋਲ ਆ, ਆਂਡਿਆਂ ਵਾਲਾ ਤੁਹਾਡੇ ਕੋਲ ਆ।
ਇਹਦੇ ਕੋਲ ਆ। ਹਾਂ ਹਾਂ, ਆਂਡਿਆਂ ਵਾਲਾ ਵੀ ਦੇਖਦਾ ਇਹੀ, ਆਂਡਿਆਂ ਦਾ ਮੈਨੂੰ ਸਾਫ ਦਿੰਦਾ, ਮੀਟ ਦਾ ਇਹ ਇਹਨੂੰ ਕਿਹਾ ਵੀ ਤੂੰ ਆਪਦਾ ਕਰ ਭਾਈ।
ਹਾਂ, ਠੀਕ ਹੈ ਜੀ, ਠੀਕ ਆ।
ਹਾਂ ਬਈ, Farm ਵੱਲੋਂ ਤੈਨੂੰ ਮੁਰਗੇ ਮੁੱਲ ਮਿਲਣਗੇ 200 ਰੁਪਏ ਕਿੱਲੋ ਨੂੰ, ਇਹਨੂੰ ਜੋਖ ਕੇ ਦੇਈ ਦੇ।
ਹਾਂ ਹਾਂ ਹਾਂ
ਗਾਹਕ ਜਿਹੜਾ ਕੋਈ ਸਾਡੇ ਕੋਲ ਆ ਜਾਂਦਾ, ਉਹਨੂੰ ਕਹੀਦਾ ਭਾਈ ਆਹ ਵੱਢ ਤੇ ਤੇਰੇ ਸਾਹਮਣੇ ਵੱਢ ਕੇ ਵੀ ਤੇਰਾ ਚਾਰ ਪਾ ਕੇ ਤੇ 24 ਘੰਟੇ 'ਚ ਇਹ ਦੇ ਦਿੰਦਾ।
ਹਾਂ, ਹਾਂਜੀ, ਠੀਕ ਆ ਜੀ।
ਹਾਂ ਹਾਂ,
ਤੇ ਚਲੋ ਜਾਂਦੇ ਜਾਂਦੇ ਕੋਈ ਦਰਸ਼ਕਾਂ ਨੂੰ ਸੁਨੇਹਾ, ਕੋਈ ਮੈਸੇਜ ਦੇਣਾ?
ਸੁਨੇਹਾ ਇਹ ਨੌਜਵਾਨਾਂ ਨੂੰ, ਇਹਦੇ ਵਰਗਿਆਂ ਨੂੰ ਮੈਂ ਇਹੀ ਕਹਿਣਾ ਵੀ ਜੇ ਤੁਸੀਂ ਪੋਲਟਰੀ ਦਾ ਕਰਨਾ ਜਾਂ ਕੋਈ ਵੀ ਕੰਮ ਕਰਨਾ, ਥੋੜੇ ਪੈਸੇ ਲਾ ਕੇ।
ਹਾਂਜੀ ਹਾਂਜੀ,
ਅਸੀਂ ਲਿਆਂਦਾ ਸੀ 300 ਚੂਚਾ, 7000 ਰੁਪਈਆ ਯੂਨੀਵਰਸਿਟੀ 'ਚ ਦਿੱਤਾ ਸੀ ਅਸੀਂ ਸਿਰਫ, ਸਾਰਾ ਖਰਚਾ ਖੁਰਚਾ ਤੁਹਾਡਾ 7000 'ਚ 300 ਆ ਗਿਆ ਸੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਯੂਨੀਵਰਸਿਟੀ ਵਾਲੇ ਇੰਨਾ ਵਧੀਆ ਕੰਮ ਕਰਦੇ ਨੇ, ਉਹ ਗਰੀਬ ਕਿਸਾਨਾਂ ਨੂੰ ਦਿੰਦੇ ਨੇ, 20 ਰੁਪਈਏ ਨੂੰ ਚੂਚਾ ਦਿੰਦੇ ਨੇ।
ਹਾਂਜੀ,
ਉਹ ਤੋਂ ਜਾ ਕੇ ਲਿਆਓ, ਆਪਦਾ ਥੋੜੇ ਖੁੱਡੇ 'ਚ ਰੱਖ ਲਓ, ਜੇ ਤੁਹਾਡਾ ਬਚ ਗਿਆ ਲੱਖ ਖੰਡ ਰੁਪਈਆ ਸਾਲ 'ਚ, ਅਗਲੇ ਸਾਲ ਵਧਾ ਲਓ।
ਠੀਕ ਹੈ ਜੀ। ਹਾਂਜੀ ਜੀ ਜੀ
ਬਸ ਕੰਮ ਕਰਕੇ ਦੇਖੋ ਕਿਰਾ, ਮੈਂ ਆਪਣਾ ਤਾਂ ਦਿਲ ਪੂਰਾ ਲੱਗਦਾ ਇੱਥੇ।
ਜੀ, ਠੀਕ ਆ ਜੀ, ਠੀਕ ਆ। ਤੁਹਾਡੇ ਤੋਂ ਕੋਈ ਚੂਜ਼ੇ ਲੈਣ ਆਵੇ ਅਗਲੇ ਸਾਲ ਨੂੰ, ਤੁਸੀਂ ਦਵੇਂਗੇ?
ਹਾਂ, ਅਸੀਂ 30-40 ਨੂੰ ਦਵਾਂਗੇ, ਪਰ ਯੂਨੀਵਰਸਿਟੀ ਨੂੰ ਚੋਂ ਉਹਨਾਂ ਨੂੰ 20 ਰੁਪਈਏ ਨੂੰ ਮਿਲੂਗਾ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ, ਉਹਨਾਂ ਨੂੰ ਅਸੀਂ ਇਹੀ ਦਿੰਦੇ ਹਾਂ ਵੀ ਜੇ ਤੁਸੀਂ 150 ਲੈਣੇ ਨੇ ਤਾਂ ਉੱਥੋਂ ਲਵੋ।
ਹਾਂਜੀ।
ਹਾਂ, ਹਾਂ।
ਠੀਕ ਹੈ ਜੀ।
ਹਾਂ ਹਾਂ।
ਤੇ ਹਾਂਜੀ ਚਾਚਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਹਾਂ, ਜਿਹੜੀ ਤੁਸੀਂ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ।
ਠੀਕ ਹੈ ਜੀ।
ਸ਼ੁਕਰੀਆ ਅਦਾ ਕਰਦੇ ਹਾਂ। ਹਾਂਜੀ ਦਰਸ਼ਕੋ, ਜੇ ਚਾਚਾ ਜੀ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਕਰਨਾ ਸਬਸਕ੍ਰਾਈਬ ਤੇ ਫੇਸਬੁੱਕ ਤੇ ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਨਾ ਤੇ ਇਦਾਂ ਹੀ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।